ਹੈਲੋ ਜੀ, Amninder Attri ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਆ। I hope ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਜਿਹੜੇ ਸਾਡੇ ਅੱਜ ਦੀ ਬਲੌਗ ਦੀ ਸ਼ੁਰੂਆਤ ਆ ਜੀ, ਉਹ ਅਸੀਂ ਬਣਾਵਾਂਗੇ ਅੱਜ ਤਾਜ਼ੀਆਂ ਗੁਲਾਬ ਦੀਆਂ ਪੱਤੀਆਂ ਦਾ ਗੁਲਾਬ ਜਲ ਘਰੇ ਕਿਵੇਂ ਬਣਾਇਆ ਜਾਂਦਾ। ਆ ਦੇਖੋ, ਇੱਥੇ ਮੈंने ਫਰੈਸ਼ ਪੱਤੀਆਂ ਬਿਲਕੁਲ ਗੁਲਾਬ ਦੀਆਂ ਜੀ ਸਾਡੇ ਘਰੇ ਲੱਗੇ ਹੋਏ ਸੀ, ਮੈंने ਤੋੜ ਲਿਆ ਇਹ, ਅਤੇ ਮੈंने ਸੋਚਿਆ ਵੀ ਚਲੋ ਆਪਾਂ ਅੱਜ ਤਾਜ਼ਾ ਗੁਲਾਬ ਦਾ ਜਲ ਬਣਾ ਕੇ ਦੇਖਦੇ ਹਾਂ, ਕਿਉਂਕਿ ਗਰਮੀਆਂ ਸ਼ੁਰੂ ਹੋ ਚੁੱਕੀਆਂ ਨੇ। ਪਹਿਲਾਂ ਆਪਾਂ ਚੰਗੀ ਤਰ੍ਹਾਂ ਇਹਨੂੰ ਛਾਂਟਾਂਗੇ ਅਤੇ ਬਾਅਦ 'ਚ ਇਹਨੂੰ ਚੰਗੀ ਤਰ੍ਹਾਂ ਫਰੈਸ਼ ਪਾਣੀ ਨਾਲ ਧੋਵਾਂਗੇ ਜੀ। ਧੋਣ ਲਈ ਇਹਨੂੰ ਤਿੰਨ ਚਾਰ ਵਾਰ ਪਾਣੀ ਰਾਹੀਂ ਕੱਢਾਂਗੇ ਅਤੇ ਬਾਅਦ 'ਚ ਇਹਨੂੰ ਪਾਣੀ ਦੇ ਵਿੱਚ ਹੀ ਰੱਖ ਲਾਂਗੇ, ਕਿਉਂਕਿ ਪਾਣੀ 'ਚ ਰੱਖਣ ਨਾਲ ਜਿਹੜੀਆਂ ਇਹ ਗੁਲਾਬ ਦੀਆਂ ਪੱਤੀਆਂ ਨੇ ਤਰੋ ਤਾਜ਼ਾ ਰਹਿਣਗੀਆਂ। ਬਾਅਦ 'ਚ ਇੱਕ ਆਪਾਂ ਵੱਡਾ ਸਾਰਾ ਡੋਂਗਾ ਲੈ ਲਾਂਗੇ ਜੀ, ਜਿਹਨੂੰ ਤੁਸਕ ਵੀ ਬੋਲਦੇ ਨੇ। ਉਹਦੇ ਵਿੱਚ ਆਪਾਂ ਗੁਲਾਬ ਜਲ ਅੱਜ ਇਕੱਠਾ ਕਰਾਂਗੇ ਜੀ, ਵੀ ਗੁਲਾਬ ਦੀਆਂ ਪੱਤੀਆਂ ਪਾ ਕੇ ਵਿੱਚ ਹੌਲੀ ਹੌਲੀ ਕਰਕੇ ਆਪਾਂ ਸਾਰੀਆਂ ਪੱਤੀਆਂ ਪਾ ਦਾਂਗੇ ਜੀ। ਇਹਦੇ ਵਿੱਚ ਸਾਰੀਆਂ ਸਾਈਡ 'ਤੇ ਰੱਖਾਂਗੇ ਆਪਾਂ।
ਜੀ ਆਪਾਂ ਸਾਰੇ ਫੁੱਲ ਨਾ ਆਪਾਂ ਇਹਦੇ ਵਿੱਚ ਵੱਡੇ ਸਾਰੇ ਡੋਂਗੇ ਦੇ ਵਿੱਚ ਪਾ ਤੇ, ਇਹਨੂੰ ਬੋਲਦੇ ਨੇ। ਤੁਸੀਂ ਇਹ ਕੰਚ ਦਾ ਵੀ ਲੈ ਸਕਦੇ ਹੋ, ਪਰ ਮੇਰੇ ਕੋਲ ਘਰੇ ਹੈ ਨਹੀਂ ਸੀ ਜੀ ਕੰਚ ਦਾ, ਅਤੇ ਮੈਂਨੇ ਸਟੀਲ ਦਾ ਯੂਜ਼ ਕੀਤਾ। ਤੁਸੀਂ ਹੁਣ ਇਹ ਜਿਹੜੀਆਂ ਗੁਲਾਬ ਦੀਆਂ ਪੱਤੀਆਂ ਨੇ, ਇਹਨੂੰ ਚੰਗੀ ਤਰ੍ਹਾਂ ਧੋ ਕੇ ਨਾ ਇਹਨੂੰ ਸਾਈਡ 'ਤੇ ਰੱਖਣਾ, ਕਿਉਂਕਿ ਇਹਦੇ ਵਿੱਚ ਇੱਕ ਆਪਾਂ ਬਾਊਲ ਧਰਾਂਗੇ। ਵਿਚਾਲੇ ਕੌਲੀ ਦੀ ਜਗ੍ਹਾ ਸਪੇਸ ਹੋਣੀ ਚਾਹੀਦੀ ਹੈ ਰੱਖਣ ਲਈ, ਤਾਂ ਜੋ ਜਦੋਂ ਇੱਕ ਉਹਦੇ ਉੱਤੇ ਇੱਕ ਭਾਂਡਾ ਹੋਰ ਟਿਕ ਸਕੇ ਅਤੇ ਭਾਫ ਬਣ ਕੇ ਜਿਹੜਾ ਪਾਣੀ, ਜਿਹੜੇ ਗੁਲਾਬ ਦੀ ਪੱਤੀਆਂ ਦਾ ਰਸ ਆ ਜੀ, ਉਹ ਬੂੰਦਾਂ ਰਾਹੀਂ ਉਹ ਭਾਂਡੇ ਵਿੱਚ ਸਟੋਰ ਹੋ ਜੇ। ਚਲੋ ਧਰਦੇ ਹਾਂ ਆਪਾਂ ਦੇਖ ਕੇ, ਛੋਟੀ ਕੌਲੀ ਦੇਖ ਕੇ ਵੀ ਇਹ ਭਾਂਡੇ ਦੇ ਮੁਤਾਬਕ ਲੈਣੀ ਹੈ ਜੀ। ਜੇ ਭਾਂਡਾ ਡੂੰਘਾ ਤਾਂ ਉਸ ਮੁਤਾਬਕ ਲਓ, ਜੇ ਥੋੜ੍ਹਾ ਜਿਹਾ ਘੱਟ ਤੁਹਾਡੇ ਕੋਲ ਡੂੰਘਾਈ ਵਾਲਾ ਤਾਂ ਘੱਟ ਲਵੋ ਤੁਸੀਂ। ਇਹ ਤੁਸੀਂ ਆਪਣੇ ਕਿਚਨ ਦੇ ਮੁਤਾਬਕ, ਜਿਹੜਾ ਤੁਹਾਡੇ ਕੋਲ ਸਮਾਨ ਹੈਗਾ ਜੀ ਭਾਂਡਿਆਂ ਦਾ, ਉਹਦੇ ਅਕੋਰਡਿੰਗ ਕਰਨੀ ਹੈ ਇਹ ਚੀਜ਼। ਹੁਣ ਆਪਾਂ ਇਹਦੇ ਵਿੱਚ ਇੱਕ ਕੌਲੀ ਧਰ ਲਾਂਗੇ। ਇਹ ਕੌਲੀ ਸੀ ਸਟੀਲ ਦੀ ਜੀ, ਮੈਂ ਹੁਣ ਇਹਨੂੰ ਵਿਚਾਲੇ ਸੈਂਟਰ ਦੇ ਰੱਖੂੰਗੀ ਇਹਦੇ। ਦੇਖੋ, ਇਹ ਬਿਲਕੁਲ ਵਧੀਆ ਟਿਕ ਗਈ। ਅਤੇ ਇਹਦੇ ਇੱਕ ਉੱਪਰ ਭਾਂਡਾ ਮੈਂ ਹੋਰ ਰੱਖੂੰਗੀ, ਜਿਹਦੇ ਵਿੱਚ ਮੇਰੀਆਂ ਪਾਣੀ ਦੀਆਂ ਜਿਹੜੀਆਂ ਡਰੋਪਸ ਨੇ ਇਹ ਇਹ ਉਹਦੇ ਵਿੱਚ ਸਟੋਰ ਹੋ ਸਕਣ। ਅਤੇ ਹੁਣ ਆਪਾਂ ਇੱਕ ਵੱਡਾ ਸਾਰਾ ਉਹਦੇ ਵਿੱਚ ਧਰਾਂਗੇ ਜੀ ਕੌਲੀ ਦੇ ਉੱਪਰ। ਇਹ ਆਪਾਂ ਨੇ ਪੁੱਠਾ ਕਰਕੇ ਧਰਨੀ ਆ ਕੌਲੀ। ਜਿਹੜਾ ਆਪਾਂ ਵੱਡਾ ਡੋਂਗਾ ਧਰਾਂਗੇ, ਉਹ ਮੇਰੇ ਕੋਲ ਆਹ ਮੈਂ ਪਹਿਲਾਂ ਹੀ ਰੱਖ ਲਿਆ ਸੀ ਜੀ ਕਿਚਨ 'ਚ। ਤੁਸੀਂ ਦੇਖੋ, ਇਹ ਇਸ ਤਰ੍ਹਾਂ ਇਹ ਇਸ ਤਰ੍ਹਾਂ ਰੱਖਣਾ ਤੁਸੀਂ ਨੇ। ਅਤੇ ਹੁਣ ਜਿਹੜਾ ਆਪਾਂ ਗੁਲਾਬ ਦੀਆਂ ਪੱਤੀਆਂ ਪਾਈਆਂ ਹੋਈਆਂ ਸੀ ਜੀ ਆਪਾਂ ਨੇ, ਉਹਦੇ ਵਿੱਚ ਪਾਣੀ ਪਾਉਣਾ ਆਪਾਂ ਨੇ ਥੋੜ੍ਹਾ ਜਿਹਾ। ਆਪਾਂ ਨੇ ਥੋੜ੍ਹਾ ਜਿਹਾ ਪਾਣੀ ਪਾਤਾ ਜੀ। ਦੇਖੋ, ਇਸ ਤਰ੍ਹਾਂ ਆ ਗਈ ਇਹਦੀ ਲੁੱਕ। ਥੋੜ੍ਹਾ ਜਿਹਾ ਪਾਣੀ ਪਾ ਕੇ ਆਪਾਂ ਇਹਨੂੰ ਢੱਕਣਾ। ਜਿਹੜਾ ਢੱਕਣ ਵਾਲਾ ਭਾਂਡਾ ਹੋਊਗਾ, ਉਹ ਚਾਹੇ ਤੁਸੀਂ ਕੰਚ ਦਾ ਲੈ ਲਿਓ ਜੀ ਉੱਪਰ, ਚਾਹੇ ਤੁਹਾਡੇ ਕੋਲੇ ਜੇ ਇੱਦੂ ਸਟੀਲ ਦਾ ਹੋਊਗਾ ਜੀ, ਉਹਨੂੰ ਉਲਟੀ ਸਾਈਡ ਕਰਕੇ ਰੱਖਣਾ। ਮੇਰੇ ਕੋਲ ਹੈਗਾ ਸੀ ਜੀ ਇਹ, ਅਤੇ ਪਰ ਇਹਦਾ ਕੁੰਡਾ ਨਿਕਲਿਆ ਹੋਇਆ ਸੀ ਅਤੇ ਮੈਨੂੰ ਨਾ ਆਟੇ ਦੀ ਸਹਾਇਤਾ ਨਾਲ ਇਹਦੀ ਜਿਹੜੀ ਗਲੀ ਸੀ ਉਹ ਬੰਦ ਕਰਤੀ। ਅਤੇ ਹੁਣ ਇਹਦੇ ਨਾਲ ਮੈਨੂੰ ਉਲਟਾ ਕਰਕੇ ਗੈਸ ਔਨ ਕਰੂੰਗੀ ਜੀ, ਤਾਂ ਜੋ ਭਾਫ ਦੀਆਂ ਜਿਹੜੀਆਂ ਬੂੰਦਾਂ ਨੇ ਉਹ ਬਣ ਬਣ ਕੇ ਅੰਦਰ ਜਾ ਡਿੱਗਣ, ਅਤੇ ਜਿਹੜੀਆਂ ਭਾਫ ਦੀਆਂ ਬੂੰਦਾਂ ਬਣਨਗੀਆਂ ਜੀ, ਉਹ ਇਹਦੇ ਵਿੱਚ ਸਟੋਰ ਹੋਣਗੀਆਂ ਆਪਣੇ ਭਾਂਡੇ ਦੇ ਵਿੱਚ, ਅਤੇ ਇਹਦੇ ਨਾਲ ਪਿਓਰ ਗੁਲਾਬ ਜਲ ਤੁਸੀਂ ਘਰੇ ਤਿਆਰ ਕਰ ਸਕਦੇ ਹੋ। ਆਹ ਦੇਖੋ, ਹੁਣ ਮੈਂ ਤੁਹਾਨੂੰ ਦੱਸਦੀ ਹਾਂ। ਆਪਾਂ ਗੈਸ ਕਰ ਦਾਂਗੇ ਜੀ ਔਨ। ਹੁਣ ਜਿਹੜਾ ਗੈਸ ਆ ਉਹ ਬਿਲਕੁਲ ਤੁਸੀਂ ਸਿਮ 'ਤੇ ਰੱਖਣਾ, ਅਤੇ ਹੁਣ ਭਾਫ ਆ ਜਿਹੜੀ ਉਹ ਇਹਦੇ ਰਾਹੀਂ ਬਾਹਰ ਨਹੀਂ ਨਿਕਲੂਗੀ ਅਤੇ ਇਹਦੇ ਅੰਦਰ ਹੀ ਸਟੋਰ ਹੋ ਜੂਗੀ। ਅਤੇ ਹੁਣ ਇਹਦੇ ਉੱਤੇ ਜੀ ਜਿਹੜੇ ਤੁਸੀਂ ਇਹ ਆ, ਇਹ ਚੀਜ਼ ਦੇ ਉੱਤੇ ਤੁਸੀਂ ਨੇ ਬਰਫ਼ ਬਰਫ਼ ਦੀਆਂ ਜਿਹੜੀਆਂ ਕਿਊਬਸ ਹੁੰਦੀਆਂ ਨੇ, ਚਾਹੇ ਕਿਊਬਸ ਲੈ ਲਓ, ਚਾਹੇ ਜੇ ਜਿਨ੍ਹਾਂ ਭੈਣਾਂ ਦੇ ਵੱਡੇ ਡੋਂਗੇ ਜਮਾਏ ਹੁੰਦੇ ਨੇ, ਉਹਨਾਂ ਨੂੰ ਤੋੜ ਕੇ ਇਹਦੇ ਸਾਰੇ ਉੱਤੇ ਬਰਫ਼ ਧਰ ਦਿਓ। ਉਹਦੇ ਨਾਲ ਭਾਫ ਆ ਜਿਹੜੀ ਉਹ ਠੰਡੀ ਤਾਂ ਠੰਡੀ ਭਾਫ ਆ ਉਹ ਅੰਦਰ ਜਾਊਗੀ ਜੀ। ਜਿਹੜੀ ਗਰਮ ਭਾਫ ਆ ਹੌਲੀ ਹੌਲੀ ਡਰੋਪਸ ਬਣ ਕੇ ਉਹਦੇ ਵਿੱਚ ਜਿਹੜਾ ਆਪਣਾ ਆਹ ਭਾਂਡਾ ਲਾਇਆ ਇਹਦੇ ਵਿੱਚ ਸਟੋਰ ਹੋ ਜਾਊਗਾ। ਤੁਹਾਨੂੰ ਦਿਖਾਉਂਦੇ ਹਾਂ ਥੋੜ੍ਹੀ ਦੇਰ ਬਾਅਦ, ਮੈਂ ਬਰਫ਼ ਲੈ ਆਵਾਂ ਜੀ।
ਲੋ ਜੀ, ਆਪਾਂ ਫਰਿੱਜ 'ਚੋਂ ਬਰਫ਼ ਲੈ ਆਂਦੀ। ਹੁਣ ਇਹ ਕਈ ਭੈਣਾਂ ਦੇ ਕਿਊਬਸ ਵੀ ਜਮਾਉਂਦੇ ਹੋਵੋਗੇ ਜਿਹੜੀ ਛੋਟੀਆਂ ਟੁਕੜੀਆਂ ਵਾਲੀ ਹੁੰਦੀ ਹੈ, ਪਰ ਮੇਰੇ ਕੋਲ ਥੋੜ੍ਹੇ ਜਿਹਾ ਵੱਡੇ ਡੋਂਗਾ ਜਮਾਇਆ ਹੋਇਆ ਸੀ। ਮੈਨੂੰ ਤੋੜ ਕੇ ਜੀ ਸਾਰਾ ਮੈਂ ਉਹਦੇ ਉੱਪਰ ਦੇਖੋ ਇਕੱਲੇ ਇਕੱਲਾ ਕਰਕੇ ਰੱਖ ਦੂੰਗੀ, ਕਿਉਂਕਿ ਇਹ ਜਿਹੜੀ ਠੰਡੇ ਪਾਣੀ ਦੀ ਭਾਫ ਹੋਊਗੀ ਜੀ ਅਤੇ ਗਰਮ ਪਾਣੀ ਦੀ ਭਾਫ ਆਪਸ ਵਿੱਚ ਟਰੱਕ ਟਕਰਾ ਕੇ ਜੀ ਫਿਰ ਇਹ ਲਿਕੁਇਡ ਦੇ ਤੌਰ 'ਤੇ ਜਿਹੜੀ ਆਪਣੀ ਗੁਲਾਬ ਰਸ ਦੀਆਂ ਬੂੰਦਾਂ ਹੋਣਗੀਆਂ ਉਹ ਪੈਦਾ ਕਰਨਗੀਆਂ। ਇਹ ਤੁਸੀਂ ਦੇਖੋ, ਇਹ ਹੌਲੀ ਹੌਲੀ ਨਾ ਪਿਘਲ ਜੂਗੀ ਜੀ। ਪਿਘਲ ਕੇ ਇਹ ਫਿਰ ਭਾਫ ਰਾਹੀਂ ਉੱਪਰ ਨੂੰ ਉੱਡੂਗੀ। ਜਦੋਂ ਇਹ ਪਾਣੀ ਥੋੜ੍ਹਾ ਰਹਿ ਗਿਆ, ਦੇਖੋ ਹੁਣ ਇਹ ਥੋ ਮੈਲਟ ਹੋ ਗਈ ਸਾਰੀ ਬਰਫ਼, ਇਹ ਪਾਣੀ ਥੋੜ੍ਹਾ ਰਹਿ ਗਿਆ, ਹੌਲੀ ਹੌਲੀ ਕਰਕੇ ਬਿਲਕੁਲ ਹੀ ਖਤਮ ਹੋ ਜਾਊਗਾ, ਇਹ ਭਾਫ ਬਣ ਕੇ ਉੱਡੀ ਜਾਊਗਾ। ਇਹ ਜਿਹੜਾ ਪ੍ਰੋਸੈਸ ਆ ਜੀ ਇਹ ਗੁਲਾਬ ਜਲ ਬਣਾਉਣ ਦਾ, ਇਹ ਤਕਰੀਬਨ ਅੱਧੇ ਕੁ ਘੰਟੇ ਦਾ। ਤੁਸੀਂ ਬਿਲਕੁਲ ਹੀ ਸਲੋਅ 'ਤੇ ਹੀ ਗੈਸ ਰੱਖਣਾ, ਤੁਸੀਂ ਤੇਜ਼ ਨਾ ਤੇਜ਼ ਨਹੀਂ ਰੱਖਣਾ ਗੈਸ, ਕਿਉਂਕਿ ਜੇ ਤੇਜ਼ ਰੱਖਾਂਗੇ ਤਾਂ ਆਪਣਾ ਇਹ ਭਾਂਡਾ ਫਟ ਵੀ ਸਕਦਾ।
ਲੋ ਜੀ, ਜਿਹੜਾ ਪਾਣੀ ਸੀ ਉਹ ਭਾਫ ਬਣ ਕੇ ਸਾਰਾ ਉੱਡ ਗਿਆ। ਆਹ ਦੇਖੋ, ਥੋੜ੍ਹਾ ਜਿਹਾ ਹੀ ਪਾਣੀ ਰਹਿ ਗਿਆ, ਹੁਣ ਇਹ ਵੀ ਉੱਡ ਜੂਗਾ। ਜਦੋਂ ਭਾਫ ਬਣ ਕੇ ਸਾਰਾ ਪਾਣੀ ਉੱਡ ਗਿਆ, ਉਦੋਂ ਆਪਾਂ ਗੈਸ ਨੂੰ ਬੰਦ ਕਰਾਂਗੇ ਤੇ ਦੇਖਾਂਗੇ ਇਹਦੇ ਵਿੱਚ ਅੰਦਰਲਾ ਕੀ ਰਿਜ਼ਲਟ ਆਇਆ।
Few moments later.
ਲੋ ਜੀ, ਹੁਣ ਆਪਾਂ ਦੇਖਦੇ ਹਾਂ ਵੀ ਕੀ ਰਿਜ਼ਲਟ ਆਇਆ ਅੰਦਰ। ਪਹਿਲਾਂ ਆਪਾਂ ਗੈਸ ਨੂੰ ਕਰਾਂਗੇ ਆਫ, ਜਿਹੜਾ ਸਿਮ 'ਤੇ ਕਰਿਆ ਹੋਇਆ ਸੀ, ਤੇ ਹੁਣ ਆਪਾਂ ਦੇਖਦੇ ਹਾਂ ਵੀ ਕੀ ਰਿਜ਼ਲਟ ਆਇਆ। ਇਹਨੂੰ ਹੌਲੀ ਹੌਲੀ ਚਿਮਟੇ ਦੀ ਸਹਾਇਤਾ ਨਾਲ ਆਪਾਂ ਚੱਕਾਂਗੇ, ਕਿਉਂਕਿ ਇਹ ਕਾਫੀ ਗਰਮ ਹੋ ਚੁੱਕੀ ਆ ਤੇ ਭਾਫ ਬਹੁਤ ਜ਼ਿਆਦਾ ਅੰਦਰ ਹੋ ਗਈ, ਤੇ ਦੇਖਦੇ ਹਾਂ ਕੀ ਬਣ ਕੇ ਤਿਆਰ ਹੋਇਆ ਅੰਦਰ। ਲੋ ਜੀ, ਦੇਖੋ ਤੁਸੀਂ ਕਿਵੇਂ ਭਾਫ ਬਣ ਰਹੀ ਆ।
ਅਤੇ ਇਹ ਜਿਹੜਾ ਗੁਲਾਬ ਰਸ ਆ, ਦੇਖੋ ਇਹ ਇਹ ਥੋੜ੍ਹਾ ਜਿਹਾ ਟੇਢਾ ਹੋ ਗਿਆ ਭਾਫ ਨਾਲ। ਦੇਖੋ ਇਹ ਪਿਓਰ, ਇੰਨੀ ਸੋਹਣੀ ਖੁਸ਼ਬੂ ਆ ਰਹੀ ਹੈ ਜੀ ਘਰ ਦੇ ਫੁੱਲਾਂ ਦੀ, ਤੁਸੀਂ ਪੁੱਛ ਹੀ ਨਹੀਂ ਸਕਦੇ ਹੈਗੇ। ਅਤੇ ਹੁਣ ਜਿਹੜੇ ਇਹ ਆਪਣੇ ਕੋਲ ਫੁੱਲ ਬਚੇ ਨੇ ਜੀ, ਇਹ ਆਪਾਂ ਕੀ ਕਰਾਂਗੇ, ਇਹਨਾਂ ਨੂੰ ਆਪਾਂ ਹੌਲੀ ਕੁ ਦਿਨ ਕੌਲੀ ਕੱਢਾਂਗੇ ਜੀ। ਬਹੁਤ ਜ਼ਿਆਦਾ ਗਰਮ ਆ ਇਹ। ਇਹ ਜਦੋਂ ਠੰਡੇ ਹੋ ਗਏ ਨਾ, ਇਹਨਾਂ ਫੁੱਲਾਂ ਨੂੰ ਆਪਾਂ ਮੈਂ ਫਰਿੱਜ 'ਚ ਸਟੋਰ ਕਰਕੇ ਰੱਖ ਦੂੰਗੀ। ਇਹ ਫੁੱਲਾਂ ਨੂੰ ਸਟੋਰ ਕਰਕੇ ਜਦੋਂ ਰੱਖੂੰਗੀ ਤਾਂ ਇਹਨੂੰ ਕਦੋਂ ਵੀ ਮੈਂ ਮਿਕਸਰ ਦੇ ਸਹਾਇਤਾ ਨਾਲ ਇਹਦਾ ਪੇਸਟ ਬਣਾ ਕੇ ਆਪਦੇ ਫੇਸ ਲਈ ਯੂਜ਼ ਕਰ ਸਕਦੀ ਹਾਂ, ਵਿਟਾਮਿਨ ਈ ਦੇ ਦੋ ਕੈਪਸੂਲ ਪਾ ਕੇ ਜਾਂ ਵਨ ਪਾ ਕੇ। ਇਹ ਬਹੁਤ ਹੀ ਜ਼ਿਆਦਾ ਵਧੀਆ ਆਇਆ। ਦੇਖੋ, ਜਿੰਨਾ ਪਾਣੀ ਪਾਇਆ ਸੀ ਉਹਦੇ ਵਿੱਚੋਂ ਆਪਣਾ ਭੋ ਥੋੜ੍ਹਾ ਜਿਹਾ ਵੀ ਪਾਣੀ ਨਹੀਂ ਰਿਹਾ ਇਹਦੇ ਵਿੱਚ, ਸਾਰਾ ਭਾਫ ਬਣ ਕੇ। ਆ ਦੇਖੋ, ਇਹ ਸ਼ੁੱਧ ਬਹੁਤ ਸੋਹਣੀ ਖੁਸ਼ਬੂ ਆਉਂਦੀ ਹੈ ਜੀ। ਬਾਜ਼ਾਰ ਦਾ ਜਿਹੜਾ ਗੁਲਾਬ ਜਲ ਹੈ, ਇਹ ਗੁਲਾਬ ਜਲ ਦੀ ਕੀ ਰੀਸ ਕਰੂਗਾ। ਅਤੇ ਮੈਂ ਹੁਣ ਇਹਨੂੰ ਜਦੋਂ ਠੰਡਾ ਹੋ ਗਿਆ ਜੀ, ਇਹਨੂੰ ਇਹਦੇ ਵਿੱਚ ਸਟੋਰ ਕਰੂੰਗੀ ਡੱਬੀ 'ਚ। ਮੇਰੇ ਕੋਲ ਦੂਜੀ ਡੱਬੀ ਹੈ ਨਹੀਂ ਸੀ, ਮੈਂ ਇਹਦੇ ਵਿੱਚ ਸਟੋਰ ਕਰਕੇ ਇਹਨੂੰ ਫਰਿੱਜ ਦੇ ਵਿੱਚ ਰੱਖੂੰਗੀ। ਇਹ ਮੇਰੇ ਕੋਲ ਵਿਟਾਮਿਨ ਈ ਕੈਪਸੂਲ ਵਾਲੀ ਡੱਬੀ ਖਾਲੀ ਪਈ ਸੀ, ਮੈਂ ਇਹਨੂੰ ਚੰਗੀ ਤਰ੍ਹਾਂ ਧੋ ਕੇ ਵਾਸ਼ ਕੀਤਾ ਹੋਇਆ। ਅਤੇ ਹੁਣ ਜਿਹੜਾ ਆਪਣਾ ਇਹ ਜਲ ਆ, ਇਹਨੂੰ ਆਪਾਂ ਵਧੀਆ ਸਟੋਰ ਕਰਕੇ ਠੰਡਾ ਹੋਣ ਤੋਂ ਬਾਅਦ ਇਹਨੂੰ ਫਰਿੱਜ 'ਚ ਰੱਖ ਦਾਂਗੇ ਅਤੇ ਬਾਅਦ 'ਚੋਂ ਇਹਦਾ ਜਦੋਂ ਵੀ ਆਪਾਂ ਨੇ ਯੂਜ਼ ਕਰਨਾ ਤਾਂ ਕੋਟਨ ਦੀ ਸਹਾਇਤਾ ਨਾਲ ਥੋੜ੍ਹਾ ਜਿਹਾ ਕੌਲੀ ਦੇ ਵਿੱਚ ਪਾ ਕੇ ਆਪਾਂ ਯੂਜ਼ ਕਰ ਸਕਦੇ ਹਾਂ।